ਬਿਰਤੀ ਵਿੱਚ ਲੀਨ ਰਹਿੰਦੇ ਸਨ। ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਰਲੇਪ ਸਨ। ਉਹਨਾਂ ਦਾ ਨੇਮ ਹੀ ਦਾਨ, ਪੁੰਨ ਤੇ ਭਗਤੀ ਬਣ ਚੁੱਕਾ ਸੀ ਤੇ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜ਼ਿਆਦਾ ਸਮਾਂ ਭੋਰੇ ਵਿੱਚ ਭਗਤੀ ਹੀ ਕਰਦੇ ਸਨ। ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ। ਗੁਰੂ ਦੀ ਜੋਤ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਤੋਂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਵਿੱਚ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰਿ ਰਾਏ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਵੱਲ। 30 ਮਾਰਚ 1664 ਈਸਵੀ ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ, ਬਾਬਾ ਬਕਾਲੇ। ਇਹਨਾਂ ਸ਼ਬਦਾਂ ਦਾ ਰਹੱਸਮਈ ਸੰਦੇਸ਼ ਦੇ ਕੇ ਅੱਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ। ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਵੀਂ ਜੋਤ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਧੜਕਣ ਲੱਗੇ ਸਨ। ਉਧਰ ਨਗਰ ਬਕਾਲੇ ਅੰਦਰ ਭਰਨ ਦਾ ਪਰਦਾ ਪੈ ਗਿਆ ਸੀ। 22 ਮੰਜੀਆਂ ਝੂਠੀਆਂ ਲੱਗ ਗਈਆਂ। ਭੇਖੀ ਆਪਣੇ ਆਪ ਨੂੰ ਗੁਰੂ ਕਹਿਣ ਲੱਗੇ। ਸਭ ਤੋਂ ਵੱਡੇ ਦਾਅਵੇਦਾਰ ਬਾਬਾ ਧੀਰਮਲ ਸਨ, ਜਿਨ੍ਹਾਂ ਦੇ ਕੋਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੁਰਾਤਨ ਬੀੜ ਵੀ ਸੀ। ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਥੀ ਚੰਦ ਦੇ ਵੰਸ਼ਜ ਵੀ ਆਪਣੇ ਹੱਕ ਜਤਾਉਣ ਲੱਗ ਪਏ। ਸੰਗਤ ਸਾਰੀ ਹੈਰਾਨ ਪਰੇਸ਼ਾਨ ਹੋ ਗਈ, ਕੌਣ ਹੈ ਸੱਚਾ ਗੁਰੂ? ਕੀ ਪਛਾਣ ਹੋਵੇ ਨੌਵੀਂ ਜੋਤ ਦੀ? ਉਸ ਵੇਲੇ ਦਿੱਲੀ ਦੀ ਸੰਗਤ ਵੀ ਅਗਸਤ ਸਤੰਬਰ 1664 ਈਸਵੀ ਵਿੱਚ ਬਕਾਲੇ ਪਹੁੰਚੀ। ਉਹਨਾਂ ਦੇ ਨਾਲ ਇੱਕ ਸਿੱਖ ਆਇਆ, ਭਾਈ ਮੱਖਣ ਸ਼ਾਹ ਲੁਬਾਣਾ। ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਦਾ ਸੇਵਕ ਵੀ ਰਿਹਾ ਸੀ ਅਤੇ ਦਿਲੋਂ ਗੁਰੂ ਸਾਹਿਬਾਨ ਦਾ ਸੇਵਕ ਸੀ। 2।